ਹਾਂਜੀ ਭਾਜੀ।
ਕੀ ਨਾਮ ਹੈ ਭਾਜੀ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਮਨੀ ਜੀ, ਇਹ ਕਾਰਨ ਕੀ ਹੈ ਅੱਗ ਲੱਗਣ ਦੇ ਕਾਰਨ ਕੀ ਹੈ?
ਸਾਨੂੰ ਜੀ 8:50 ਤੇ ਕਾਲ ਆਈ ਸੀਗੀ ਮੁਕੇਸ਼ ਕੁਮਾਰ ਦੇ ਨਾਮ ਤੋਂ, ਤੇ ਕਹਿੰਦੇ ਇੱਥੇ ਆਪਣਾ ਅੱਗ ਲੱਗੀ ਹੋਈ ਹੈ।
ਮੁਕੇਸ਼ ਕੁਮਾਰ ਦੇ ਨਾਮ ਤੋਂ।
ਕਿਹੜੀ ਜਗ੍ਹਾ ਤੇ? ਕਿਹੜੀ ਜਗ੍ਹਾ ਜੀ ਇਹ?
ਟਰੱਕ ਨੂੰ।
ਕਿਹੜੀ ਜਗ੍ਹਾ?
ਇਹ ਹੈਗੀ ਇਕਬਾਲੀ ਨੇ, ਰਾਜਪੁਰਾ ਰੋਡ ਇਕਬਾਲੀਨ ਦੇ ਸਾਹਮਣੇ, ਮਥੁਰਾ ਕਲੋਨੀ
ਇਹ ਰਾਜਪੁਰਾ ਰੋਡ ਮਥੁਰਾ ਸਾਹਮਣੇ, ਮਥੁਰਾ ਕਲੋਨੀ।
ਮੰਦਰ ਦੇ ਸਾਈਡ।
ਮੰਦਿਰ ਦੇ ਨਾਲ, ਮੰਦਿਰ ਦੇ ਨਾਲ।
ਅੱਛਾ,
ਹਾਂਜੀ ਹਾਂਜੀ, ਮੰਦਿਰ ਦੇ ਨਾਲ ਸਾਨੂੰ ਸੂਚਨਾ ਮਿਲੀ ਸੀਗੀ ਤੇ ਨਾਲ ਦੀ ਨਾਲ ਅਸੀਂ ਗੱਡੀ ਕੱਢਤੀ ਤੇ ਇੱਥੇ ਆ ਗਏ।
ਸਾਨੂੰ ਸੂਚਨਾ ਮਿਲੀ, ਅਸੀਂ ਨਾਲ ਦੇ ਨਾਲ ਗੱਡੀ ਕੱਢਤੀ ਉੱਧਰੋਂ।
ਤੇ ਆਂਦੇ ਸਾਰ ਅਸੀਂ ਦੇਖਿਆ ਤੇ ਟਰੱਕ ਨੂੰ ਅੱਗ ਲੱਗੀ ਹੋਈ ਸੀਗੀ, ਅੱਗ ਕਾਫੀ ਸੀਗੀ ਜੀ। ਤੇ ਅਸੀਂ ਨਾਲ ਦੀ ਨਾਲ ਆਪਣੀ ਗੱਡੀ ਲਾਈ, ਫਾਇਰ ਬ੍ਰਿਗੇਡ ਦੀ ਗੱਡੀ ਲਾ ਕੇ ਨਾਲ ਦੀ ਨਾਲ ਅਸੀਂ ਅੱਗ ਨੂੰ ਕੰਟਰੋਲ ਕਰਿਆ ਜੀ।
ਸਿੱਧਾ ਦੇਖ ਕੇ।
ਤੇ ਅੱਗ ਬਹੁਤ ਜ਼ਿਆਦਾ ਸੀਗੀ, ਕੰਟਰੋਲ ਕਰਕੇ ਇਹ ਟਰੱਕ ਨੂੰ ਅੱਗ ਲੱਗੀ ਹੋਈ ਸੀ।
ਬਾਈ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਕਾਰਨ ਕੀ ਮੰਨਦੇ ਹੋ, ਕਾਰਨ ਕੀ ਮੰਨਦੇ ਹੋ ਅੱਗ ਲੱਗਣ ਦਾ?
ਕਾਰਨ ਜਿਵੇਂ ਇਹ ਦੱਸ ਰਹੇ ਨੇ, ਇੱਥੇ ਬੰਦੇ ਦੱਸ ਰਹੇ ਨੇ, ਜਿਵੇਂ ਕਹਿੰਦੇ ਕੋਈ ਰੰਜਿਸ਼ ਹੋਵੇ, ਜਿਵੇਂ ਕੋਈ ਅੱਗ ਲਾ ਕੇ ਗਿਆ, ਅੱਗ ਲਾ ਕੇ ਭੱਜਿਆ ਕੋਈ, ਇਹ ਕਾਰਨ ਹੈ।
ਤੁਸੀਂ ਕੀ ਦੇਖਿਆ ਆ ਕੇ?
ਹਾਂਜੀ,
ਤੁਸੀਂ ਕੀ ਦੇਖਿਆ ਆ ਕੇ?
ਸਾਡੇ ਉਹ ਤਾਂ ਅੱਗ ਹੀ ਲੱਗੀ ਹੋਈ ਸੀ ਬਾਈ ਟਰੱਕ ਨੂੰ ਸਿਰਫ।
ਅਸੀਂ ਤਾਂ ਹਾਂ,
ਕਿੰਨਾ ਟਰਾਲਾ ਹੈ, ਕੀ ਹੈ ਅੱਗ, ਟਰੱਕ ਕਿਸ ਟਾਈਪ ਦਾ ਹੈ?
ਇਹ ਟਰੱਕ ਹੈ ਜੀ, ਆਪਣਾ ਟਰੱਕ ਹੈ ਜੀ,
ਆਨਲਾਈਨ ਟਰੱਕ ਹੈ।
ਘੋੜਾ ਹੁੰਦਾ ਜੀ ਜਿਹੜਾ।
ਘੋੜਾ ਹੁੰਦਾ ਜਿਹੜਾ, ਉਹ ਟਰੱਕ ਹੈ ਜੀ।
ਅੱਛਾ,
ਹਾਂਜੀ, ਨਹੀਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵੀਰੇ?
ਬਾਈ ਜੀ, ਕਿੰਨੀ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ ਅੱਗ ਬੁਝਾਉਣ 'ਚ?
ਇੱਕ ਗੱਡੀ ਲੱਗ ਗਈ ਜੀ ਪੂਰੀ।
ਇੱਕ ਗੱਡੀ ਉਹ ਲੱਗੀ ਹੋਇਆ,
ਨੁਕਸਾਨ ਕਿੰਨਾ ਦਾ ਮੰਨਦੇ ਹੋ? ਕੋਈ ਜਾਂਚ ਵਿੱਚ ਆਇਆ ਨੁਕਸਾਨ ਕਿੰਨਾ ਦਾ?
ਨੁਕਸਾਨ ਇਹ ਤਾਂ ਜੀ ਹੁਣ ਦੇਖੋ ਸਾਰੀ ਗੱਡੀ ਜਲ ਗਈ ਜੀ। ਨੁਕਸਾਨ ਹੁਣ ਇਹ ਤਾਂ ਸਾਨੂੰ ਪਤਾ ਨਹੀਂ ਹੈ ਕਿੰਨਾ ਨੁਕਸਾਨ ਹੋਇਆ ਇਹਦਾ, ਸਾਰੀ ਗੱਡੀ ਜਲ ਗਈ।
ਪਰ ਗੱਡੀ ਸਾਰੀ ਜਲ ਗਈ।
ਬਸ ਠੀਕ ਹੈ।
ਠੀਕ ਹੈ। ਕਿਸ ਮੈਂ ਪੀਸੀਆਰ ਤੇ ਹੋ?
ਜੀ ਸਰ।
ਭਾਜੀ, ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਇਹ 9:22 ਤੇ ਮਿਲੀ ਜੀ।
9:22 ਤੇ। ਤੁਸੀਂ ਕਿੰਨੇ ਵਜੇ ਆਏ ਹੋ ਸਰ ਹੁਣ?
10 ਕੁ ਮਿੰਟ ਚ ਆ ਗਏ।
10 ਮਿੰਟ ਤੇ। ਲੇਕਿਨ ਮਹਿਲਾ ਵੱਲੋਂ ਨਾ ਜਿਹੜੇ ਟਿੱਪਰ ਦੇ ਮਾਲਕ ਹੈ ਉਹਨਾਂ ਦੇ ਵੱਲੋਂ ਇਲਜ਼ਾਮ ਲਾਇਆ ਗਿਆ ਕਿ ਮੈਂ ਪੀਸੀਆਰ ਨੂੰ 8:30 ਵਜੇ ਦੇ ਕਰੀਬ ਮੈਂ ਫੋਨ ਕੀਤਾ।
ਮੇਰੇ ਫੋਨ ਚੈੱਕ ਕਰ ਸਕਦੇ, ਨਹੀਂ ਕਾਲ ਆਈ ਆਪਾਂ ਨੂੰ।
ਲੇਕਿਨ
ਮੇਰੇ ਕੋਲ ਇਸ ਟਾਈਮ ਮੁਨਸ਼ੀ ਦਾ ਫੋਨ ਆਇਆ ਸੀ, ਕੋਤਵਾਲੀ ਮੁਨਸ਼ੀ ਦਾ, 9:22 ਤੇ, ਤੇ ਮੈਂ 9 ਕੋ 10 15 10 ਕੁ ਮਿੰਟ 'ਚ ਪਹੁੰਚ ਗਿਆ ਸੀ ਇੱਥੇ।
ਅੱਛਾ, ਕੀ ਲੱਗਦਾ ਸਰ, ਕੀ ਕਾਰਨ ਤੁਸੀਂ ਆਏ ਹੋ ਹੁਣ ਮੌਕੇ ਤੇ?
ਕਾਰਨ ਤਾਂ ਜੀ ਡਿਊਟੀ ਅਫਸਰ ਦੱਸ ਸਕਦੇ ਜੀ, ਕਾਰਨ ਤਾਂ ਡਿਊਟੀ ਅਫਸਰ ਦੱਸ ਸਕਦੇ ਜੀ।
ਹੈਂ? ਨਹੀਂ, ਤੁਸੀਂ ਪੀਸੀਆਰ ਹੋ ਸਰ ਮੌਕੇ ਤੇ?
ਸਰ, ਮੈਨੂੰ ਇੰਨਾ ਨਹੀਂ ਪਤਾ ਜੀ, ਇਹਦਾ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਜੀ ਹੁਣ।
ਇਹਦਾ ਇਨਵੈਸਟੀਗੇਸ਼ਨ ਹੋਏਗਾ ਫੇਰ ਪਤਾ ਲੱਗੇਗਾ।
ਅੱਛਾ
ਹਾਂ, ਜੋ ਕਾਰਵਾਈ ਹੋਏਗੀ।
ਅੱਛਾ, ਇਨਵੈਸਟੀਗੇਸ਼ਨ ਸੇ ਆਏਗਾ ਸਾਰਾ।
ਹਾਂਜੀ ਸਰ, ਹਾਂਜੀ।
ਆਪਣੇ ਤੁਸੀਂ ਉਦੋਂ ਮਹਿਲਾ ਕਹਿੰਦੀ ਪੁਲਿਸ ਨੂੰ ਅਸੀਂ ਕੰਪਲੇਨ 8:30 ਵਜੇ ਦੀ।
ਹਾਂਜੀ, ਜਨਤਾ ਦਾ ਕਈ ਕੁਝ ਕਹਿੰਦੀ ਹੈ ਭਰਾ। ਹੈਲੋ, ਹਾਂਜੀ ਹਾਂਜੀ, ਲਿਖਾਓ ਜੀ।
ਹੈਂ?
78, ਹਾਂਜੀ,
ਨਹੀਂ, ਅਸੀਂ ਤਾਂ ਭਰਾ ਹਾਂ, ਅਸੀਂ ਤਾਂ ਸਮਝਦੇ ਹਾਂ, ਇਸੀ ਲਈ ਤਾਂ।
ਇੱਕ ਮਿੰਟ, 78।